ਵਿਸ਼ਵ ਪ੍ਰਸਿੱਧ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਲੱਖਾਂ ਦੀ ਤਾਦਾਦ ਵਿੱਚ ਨਤਮਸਤਕ ਹੋਣ ਵਾਲੀਆਂ ਸੰਗਤਾਂ ਲਈ ਸਟੇਟ ਬੈਂਕ ਆਫ ਇੰਡੀਆ ਨੇ ਬੱਸ ਕੀਤੀ ਭੇਟ। AV Punjab News ਦੀ ਖਾਸ ਰਿਪੋਰਟ।
ਦਾਸ ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਨ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧ ਆਵੇ ਧਾਏ। ਪੰਜਾਂ ਪਿਆਰਿਆਂ ਚਹੁ ਸਾਹਿਬ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਤਿਨਾਂ ਦੀ ਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਚਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਕੈ ਨਾਮ ਦਾਨ ਸ੍ਰੀ ਅਮਰ। ਜੋ ਚੇਅਰਮੈਨ ਸਾਹਿਬ ਅਤੇ ਐਸ ਬੀ ਆਈ ਦੇ ਸਮੂਹ ਸਟਾਫ ਵੱਲੋਂ ਬੱਸ ਭੇਟਾ ਕੀਤੀ ਜਾ ਰਹੀ ਹੈ। ਆਪ ਕਿਰਪਾ ਕਰੋ, ਰਹਿਮਤ ਕਰੋ, ਸਮੂਹ ਸਟਾਫ ਨੂੰ ਆਪਸ ਪ੍ਰੇਮ ਇਤਫਾਕ ਦੀ ਦਾਤ ਜੀ ਫਤਿਹ ਬੋਲੇ।
ਠੀਕ ਹੈ। Wait sir, sir camera ਚਾਹੀਏ। ਵੇਟ। ਓਕੇ ਜੀ। ਸਰ ਥੋੜਾ ਕਲੋਜ਼ ਹੋ ਜਾਓ, ਥੋੜਾ ਕਲੋਜ਼ ਹੋ ਗਏ ਸਰ। ਭਾਈ ਨਾਲ ਹੋ ਜਾਓ ਵੀਰ ਜੀ, ਮਹਾਰਾਜ ਜੀ, ਤੁਹਾਡੀ ਜ਼ਰੂਰਤ ਨਹੀਂ ਗਈ।
ਥੱਲੇ। ਉਹ ਹੱਥ ਥੱਲੇ ਇੱਧਰ ਕਰਕੇ।
ਠੀਕ ਹੈ, ਹੋ ਜਾਏਗੀ, ਦੱਸ ਦਿਓ। ਹਾਂਜੀ, ਸਾਹਮਣੇ ਦੇਖੋ ਸਰ। ਵੇਟ। ਹਾਂ, ਸਾਹਮਣੇ ਦੇਖੋ ਇੱਧਰ ਬਾਬੇ, ਸਾਹਮਣੇ ਦੇਖੋ ਇੱਧਰ। ਵੇਟ। ਬਾਬੇ, ਸਾਹਮਣੇ ਧਿਆਨ ਰੱਖਿਓ ਇੱਧਰ। ਦੇਖੋ ਸਰ।
स्टेट बैंक ऑफ इंडिया की जो कम्युनिटी सर्विसेज एक्टिविटी के अंदर हमने एक छोटा सा डोनेशन जो एस जी पी सी को दिया है, ये अपॉर्चुनिटी के लिए उनको धन्यवाद कहना चाहता हूँ। और ये जो मंदिर, अ, स्वर्ण मंदिर विजिट करने का जो मौका मिला है हमको, एंड वाहिगुरु का जो भी हम ब्लेसिंग मानते हैं हमारा एस बी आई फैमिली के लिए, अ, और स्टेट बैंक ऑफ इंडिया का जो कम्युनिटी सर्विसेज है और फाइनेंशियल इंक्लूजन है और देश की इकोनॉमिक डेवलपमेंट में जो भाग्यता अ, रखता है स्टेट बैंक ऑफ इंडिया, वो जारी रहे। अ, आशीर्वाद स्टेट बैंक के ऊपर रहे। Thank you very much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਕੌਮ ਦੀ ਮਹਾਨ ਸੰਸਥਾ ਹੈ, ਜੋ ਹਰ ਵਕਤ ਮਨੁੱਖਤਾ ਦੀ ਸੇਵਾ ਵਿੱਚ ਲੱਗੀ ਰਹਿੰਦੀ ਹੈ।
ਬਾਹਰ ਦੀਆਂ ਸਟੇਟਾਂ ਤੋਂ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਕਰਨ ਲਈ ਲੱਖਾਂ ਦੀ ਤਾਦਾਦ 'ਚ ਸੰਗਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੁੰਦੀ ਹੈ। ਅੱਜ S B I bank ਵੱਲੋਂ ਉਹਨਾਂ ਦੇ ਚੇਅਰਮੈਨ ਸਾਹਿਬ ਬੈਠੇ ਨੇ, ਉਹਨਾਂ ਵੱਲੋਂ ਸੰਗਤ ਦੀ ਸਹੂਲਤ ਲਈ ਇੱਕ ਬੱਸ ਭੇਟ ਕੀਤੀ ਗਈ ਹੈ, ਤਾਂ ਜੋ ਜਿਹੜੀ ਸੰਗਤ ਦਰਸ਼ਨ ਕਰਨ ਲਈ ਬਾਹਰਲੇ ਗੁਰਦੁਆਰਾ ਸਾਹਿਬਾਨ ਜਾਂਦੀ ਹੈ, ਉਹ ਉਹਨਾਂ ਦੀ ਵਰਤੋਂ ਵਿੱਚ ਆ ਸਕੇ। ਮੈਂ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ, ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ ਵੱਲੋਂ, ਚੇਅਰਮੈਨ ਸਾਹਿਬ ਦਾ, ਐਮਡੀ ਸਾਹਿਬ ਦਾ, ਸਮੁੱਚੀ ਹੀ ਐਸ ਬੀ I team ਦਾ ਧੰਨਵਾਦ ਕਰਦਾ। ਗੁਰੂ ਮਹਾਰਾਜ ਚਰਨਾਂ 'ਚ ਅਰਦਾਸ ਕਰਦਾ ਕਿ ਗੁਰੂ ਮਹਾਰਾਜ ਇਸ ਬੈਂਕ ਨੂੰ ਹੋਰ ਵਧਣ ਫੁੱਲਣ ਦਾ ਮੌਕਾ ਦੇਣ ਤੇ ਗੁਰੂ ਮਹਾਰਾਜ ਚੜ੍ਹਦੀ ਕਲਾ ਬਖਸ਼ਣ, ਇਹ ਬੈਂਕ ਹੋਰ ਤਰੱਕੀਆਂ ਕਰੇ ਅਤੇ ਵਿਸ਼ਵ ਦੀ ਨੰਬਰ ਇੱਕ ਇਹ ਬੈਂਕ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।